ਦੇਖੋ ਜੀ, ਪ੍ਰੋਬਲਮਾਂ ਬਹੁਤ ਹੈ। ਸਾਡੇ ਦੋ ਪਿੰਡਾਂ ਦੀ ਹੀ ਅਗਰ ਐਵਰੇਜ ਲਾਈ ਜਾਏ ਤਾਂ 10,000 ਪੋਪੂਲੇਸ਼ਨ ਇੱਧਰ ਹੈ ਤੇ ਉੱਧਰ ਕਲੋਨੀਆਂ ਹੈ, ਠੀਕ ਹੈ ਜੀ। ਇਹਨਾਂ ਨੇ ਜਾਣਾ ਤਾਂ ਅੱਗੇ ਨਿਆਂ ਗਾਂਵ ਤੇ ਪੁਲ ਤੇ ਬਹੁਤ ਡੇਂਜਰ ਮੋੜ ਆ, ਉੱਥੋਂ ਘੁੰਮ ਕੇ ਆਉਣਾ ਹੈ, ਠੀਕ ਹੈ, ਫਿਰ ਇੱਧਰੋਂ ਆਉਣਾ ਹੈ। ਤੇ ਮੈਂ ਚਾਹੁੰਦਾ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦਾ, ਮੇਰੀ ਇੱਕ ਸਲਾਹ ਹੈ ਜੀ, ਉਹ ਇੱਥੇ ਜਾਂ ਤਾਂ ਪੁਲਿਸ ਵਾਲੇ ਲਾ ਦੇਣ, ਠੀਕ ਹੈ ਜੀ, ਜਾਂ ਫਿਰ ਲਾਈਟਿੰਗ ਲਵਾ ਦੇਣ, ਕਿਉਂਕਿ ਇੱਥੇ ਸਕੂਲ ਵੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ ਦੋ ਸਕੂਲ ਹੈ। ਅਸੀਂ ਇਹ ਚਾਹੁੰਦੇ ਕਿ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਸਲਾਹ ਕਰਕੇ ਸਾਡਾ ਮਸ਼ਵਰਾ ਜੋ ਵੀ ਹੈ ਉਸ ਨੂੰ ਐਕਸੈਪਟ ਕਰੇ ਤੇ ਪਬਲਿਕ ਹਿੱਤ 'ਚ ਕੰਮ ਕਰੇ। ਬਸ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਹੈ। ਚੰਡੀਗੜ੍ਹ 'ਚ ਕਿੱਥੇ ਐਕਸੀਡੈਂਟ ਨਹੀਂ ਹੁੰਦਾ ਜੀ? 8 ਵਾਲੀ ਲਾਈਟਾਂ ਤੇ ਚਲੇ ਜਾਓ, ਟ੍ਰਿਬਿਊਨ ਚੌਂਕ ਤੇ ਚਲੋ, ਹਰ ਜਗ੍ਹਾ ਐਕਸੀਡੈਂਟ ਹੁੰਦਾ ਹੈ। ਤਾਂ ਫਿਰ ਉੱਥੇ ਕਿਆ ਪੁਲਿਸ ਵਾਲੇ ਨਹੀਂ ਖੜਦੇ ਜੀ? ਮੈਂ ਚਾਹੁੰਦਾ ਕਿ ਐਡਮਿਨਿਸਟ੍ਰੇਸ਼ਨ ਆਪਣੀ ਡਿਊਟੀ ਨਿਭਾਏ, ਪਬਲਿਕ ਦੇ ਹਿੱਤਾਂ 'ਚ ਕੰਮ ਕਰੇ, ਨਾ ਕਿ ਕੋਈ ਧੱਕੇਸ਼ਾਹੀ ਕਰੇ। ਇਹ ਸਾਡੇ ਪਿੰਡਾਂ ਦਾ ਜੱਦੀ ਰਾਸਤਾ ਹੈ ਔਰ ਇਹ ਸਿੱਧਾ ਪੰਜਾਬ ਨੂੰ ਕਨੈਕਟ ਕਰਦਾ, ਰੋਪੜ ਤੱਕ ਰੋਡ ਇਹ ਕਨੈਕਟ ਕਰਦਾ ਹੈ। ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ। ਮੇਰੀ ਇਹੀ ਸਲਾਹ ਹੈ, ਸਾਡਾ ਕੋਈ ਉਹ ਨਹੀਂ ਹੈ। ਪ੍ਰੋਟੈਸਟ ਵੀ ਅਸੀਂ ਤਦ ਕਰਨਾ ਹੈ ਜਦੋਂ ਸਾਡੀ ਸੁਣਵਾਈ ਨਹੀਂ ਹੋਏਗੀ। ਅਗਰ ਸਰ ਪ੍ਰਸ਼ਾਸਨ ਸਾਡੇ ਨਾਲ ਬੈਠ ਕੇ ਪਿੰਡਾਂ ਵਾਲਿਆਂ ਨਾਲ ਜਾਂ ਕੌਂਸਲਰ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਇਸ ਦਾ ਕੋਈ ਸੋਲੂਸ਼ਨ ਕੱਢਦੇ ਆ, ਲਾਈਟਿੰਗ ਲਵਾ ਦਿਓ, ਕੋਈ ਦਿੱਕਤ ਨਹੀਂ ਹੈ, ਫਿਰ ਫਲਾਈਓਵਰ ਦਾ ਪ੍ਰੋਜੈਕਟ ਪਾਸ ਕਰਾ ਦਿਓ, ਉਸ ਲਈ ਸਾਨੂੰ ਜ਼ਿਆਦਾ ਸਕੂਨ ਹੈ ਜੀ। ਸਾਡੇ
ਮੁਸ਼ਕਲ ਹੋਈ ਬੰਦ ਹੋਣ ਨਾਲ?
ਨਹੀਂ, ਬਹੁਤ ਮੁਸ਼ਕਲ ਹੋ ਜਾਣੀ ਜੀ ਇੱਥੇ ਤਾਂ। ਇਹ ਤਕਰੀਬਨ ਤਕਰੀਬਨ ਇਹ ਇਕੱਲਾ ਹੀ ਰਸਤਾ ਜੀ ਖੁੱਡੇ ਲਾਹੌਰੇ ਨੂੰ ਜੋੜਨ ਵਾਲਾ, ਬਾਕੀ ਤਾਂ ਰਸਤਾ ਹੀ ਨਹੀਂ ਹੈ ਜੀ ਕਿਧਰੇ। ਉਹ ਵੀ ਜਿਹੜਾ ਅੱਗੇ ਰਸਤਾ ਕੱਟ ਮਾਰਿਆ ਜੀ ਇਹਨਾਂ ਨੇ, ਉਹ ਪਿੰਡਾਂ ਤੋਂ ਅੱਗੇ ਜਾ ਕੇ ਮਾਰਿਆ ਜੀ। ਇੱਧਰ ਜਿਹੜਾ ਉਹ ਪੁਲ ਤੋਂ ਬੈਕ ਸਾਈਡ ਮਾਰਿਆ ਵਾ ਜੀ। ਕੱਟ ਤਾਂ ਇੱਕੋ ਰਹਿ ਗਿਆ ਜੀ ਇਹ। ਇੱਥੇ ਲਾਈਟ ਲਗਾਉਣ ਨਾਲੇ ਸੋਲੂਸ਼ਨ ਹੋ ਸਕਦਾ, ਹੋਰ ਤਾਂ ਕੁਝ ਨਹੀਂ ਹੋ ਸਕਦਾ ਜੀ।
ਇਹ ਕੰਮ ਹੋਣ ਨਹੀਂ ਦੇਣਾ। ਦੋ ਸਕੂਲ ਨੇ, ਦੱਸੋ ਬੱਚੇ ਬੁੜੀਆਂ ਚੱਕ ਕੇ ਫੜਾਉਂਗੀਆਂ ਉੱਪਰ ਜੰਗਲੇ ਤੇ? ਸਾਹਮਣੇ ਸਕੂਲ ਹੈ, ਤੁਹਾਨੂੰ ਦਿੰਦੇ ਹੀ ਹੈ ਜੀ। ਤੇ ਆਪਾਂ ਇਹ ਹੋਣਾ ਹੀ ਦੇਣਾ ਜੀ। 5000 ਵੋਟ ਹੈ।
ਰੋਡ ਬੰਦ ਕਰਨਾ ਪੈਣਾ।
ਕੱਲ ਨੂੰ ਜੇ ਆਏ, ਨਾਲੇ ਕਰੂਗੇ ਹੱਥ ਹੌਲਾ, ਨਾਲੇ ਚੜੂਗੇ ਉੱਪਰ ਪੂਰੇ ਐਨ ਬੰਦਾ ਪੂਰਾ ਪਿੰਡ। ਅੱਜ ਦਾ ਪਿੰਡ ਥੋੜਾ ਆਇਆ ਜੀ ਆਪਣਾ, ਆਪਾਂ ਨੇ ਰੁਕਵਾਇਆ ਕੰਮ। ਜੇ ਕੱਲ ਨੂੰ ਇਹ ਆਇਆ ਪ੍ਰਸ਼ਾਸਨ, ਆਪਾਂ ਪੂਰਾ ਪਿੰਡ ਬਾਹਰ ਨਿਕਲ ਕੇ ਰੋਡ ਵੀ ਜਾਮ ਕਰੂੰਗੇ, ਨਾਲੇ ਜਿਹੜਾ ਅਫਸਰ ਲੰਘਦਾ ਉਹਨੂੰ ਵੀ ਦੇਖੂਗੇ।